ਬਸ ਮੈਨੂੰ ਮੈਨੂੰ ਐਂ ਲੱਗਦਾ ਵੀ ਮੇਰੇ ਵਾਂਗੂ ਕਰ ਬਸ।
ਠੰਡਾ ਜਿਹਾ ਹੋ ਜਾਣਾ ਉਦੋਂ ਨੂੰ, ਬੱਦਲ ਜਿਹੇ ਆਈ ਜਾਂਦੇ। ਚੱਲ
ਚੱਲ ਲੈ ਵੀ ਸੱਜਣੋ, ਗੋਬਿੰਦ ਐਗਰੀਕਲਚਰ ਵਰਕਸ ਵਾਲਿਆਂ ਦੇ ਖੜੇ ਆ। ਕਿਸਾਨਾਂ ਦੇ ਭਰੋਸੇ ਦਾ ਦੂਸਰਾ ਨਾਮ ਆ ਗੋਬਿੰਦ ਵਾਲੇ। ਪੰਜ ਗਰਾਈਆਂ ਦੇ ਵਿੱਚ ਬਹੁਤ ਵੱਡਾ ਪਲਾਂਟ ਲੱਗਿਆ ਹੋਇਆ, ਜਿੱਥੇ ਤੁਹਾਨੂੰ ਬਹੁਤ ਸਾਰੇ ਇੰਪਲੀਮੈਂਟ ਆ ਜਿਹੜੇ ਸੱਜਣੋ ਬਣਦੇ ਦਿਖਾਈ ਤੁਹਾਡੇ ਸਾਹਮਣੇ ਦਿੰਦੇ ਹੋਣਗੇ। ਸੁਪਰ ਸੀਡਰ ਤੁਹਾਨੂੰ ਤੁਹਾਡੇ ਸਾਹਮਣੇ, ਸਰਫ ਸੀਡਰ ਪਏ ਆ, ਰੂਟਾਵੇਟਰ ਪਏ ਆ, ਐਸ ਐਮ ਐਸ ਪਏ ਆ, ਆ ਆ ਕੀ ਪਿਆ, ਮਲਚਰ ਪਿਆ ਆ, ਲੇਜ਼ਰ ਲੈਵਲਰ ਪਿਆ ਆ, ਚੌਪਰ ਪਿਆ, ਮਤਲਬ ਯਾਰ ਕੁੱਲ ਮਿਲਾ ਕੇ ਜਿੰਦੇ ਪਏ ਆ, ਬੜਾ ਕੁਛ ਪਿਆ, ਜ਼ੀਰੋ ਡਰਿਲ ਪਈ ਆ, ਬਹੁਤ ਕੁਛ ਇਹੋ ਜਿਹਾ ਹੀ ਪਿਆ ਜਿਹੜਾ ਹਜੇ ਤੱਕ ਮੇਰੇ ਨਿਗਾਹ 'ਚ ਨਹੀਂ ਆਇਆ।
ਮਲਚਰ ਬਾਈ ਜੀ, ਚੌਪਰ ਆ ਜੀ।
ਸਾਰਾ ਕੁਛ ਹੀ ਦੱਸ ਦਿੰਨੇ ਆ, ਪਰ ਐਤਕੀ ਤੁਹਾਨੂੰ ਇੱਕ ਕੰਮ ਦੀ ਗੱਲ ਹੋਰ ਦੱਸ ਦਿੰਦਾ ਕਿ ਐਤਕੀ ਸਰਕਾਰ ਨੇ ਮੰਨ ਲਓ ਐ ਟੋਕਰੇ ਭਰ ਭਰ ਕੇ ਸਬਸਿਡੀ ਸਿੱਟੀ ਆ ਕਿਸਾਨਾਂ ਵਾਸਤੇ ਵੀ ਜਿਹੜੇ ਸੰਦਾਂ ਦੇ ਨਾਲ ਪ੍ਰਦੂਸ਼ਣ ਨਾ ਹੋਵੇ। ਸਰਕਾਰ ਕਹਿੰਦੀ ਹੈ ਵੀ ਐਤਕੀ ਅੱਗ ਨਾ ਲਾਓ, ਐਤਕੀ ਖਾਦ ਬਣਾਓ। ਉਹਦੇ ਵਾਸਤੇ ਬਹੁਤ ਸਾਰੇ ਕਮਾਲ ਕਮਾਲ ਦੇ ਸੰਦ ਆਏ। ਆਪਾਂ ਸਾਰੀ ਗੱਲਬਾਤ ਹਰਵਿੰਦਰ ਹੋਣਾ ਨਾਲ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਧੰਨਵਾਦ ਕਰਦੇ ਹਾਂ ਜੀ ਤੁਹਾਡਾ ਸਾਡੇ ਕੋਲ ਪਹੁੰਚਣ ਤੇ।
ਸਭ ਤੋਂ ਪਹਿਲਾਂ ਲਿਆਓ ਵੀ ਧੰਨਵਾਦ ਇਹਨਾਂ ਤੋਂ, ਪ੍ਰੀਤ ਆਪਾਂ ਲੈ ਲਿਆ, ਤੇ ਇੱਕ ਧੰਨਵਾਦ ਤੁਸੀਂ ਵੀ ਲੈ ਲਓ ਸਾਡੇ ਤੋਂ ਵੀ ਭਰਾਵੋ ਤੁਹਾਡਾ ਕੋਈ ਲਾਂਭਾ ਹੈ ਨਹੀਂਗਾ, ਤੁਹਾਡੇ ਚਾਅ ਨਾਲ ਭੱਜ ਆਈਦਾ।
ਹਾਂਜੀ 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 ਬਿਲਕੁਲ ਜੀ। ਹਾਂਜੀ, ਆਉਂਦਾ ਵੀ ਨਹੀਂ ਜੀ ਲਾਂਭਾ, ਬਿਲਕੁਲ ਜੀ।
ਹਾਂ, ਤੁਹਾਡਾ ਲਾਂਭਾ ਇਹ ਇਹਨਾਂ ਨੂੰ ਦੇਤਾ, ਧੰਨਵਾਦ। ਠੀਕ ਆ, ਤੇ ਰੂਟਾਵੇਟਰ ਬਾਰੇ ਗੱਲ ਬਾਅਦ ਚ ਕਰਦੇ ਆ ਥੋੜਾ ਜਿਹਾ, ਫਿਰ ਆਹ ਸੰਦ ਤੇ ਆ ਜਾਈਏ ਮਾੜਾ ਜਿਹਾ ਪਹਿਲਾਂ ਹੀ।
ਹਾਂਜੀ, ਮੇਨ ਜੀ ਆਪਣਾ ਹੁਣ ਜਿਹੜਾ ਦਾ ਸੀਜ਼ਨ ਨਾਲ ਜਿਨ੍ਹਾਂ ਦੇ ਸਬਸਿਡੀ ਚੱਲ ਰਹੀ ਹੈ ਇਸ ਟਾਈਮ ਤੇ, super seeder, zero drill, mulcher, chopper, ਇਹਨਾਂ ਸੰਦਾਂ ਤੇ ਇਸ ਟਾਈਮ ਸਬਸਿਡੀ ਨਿਕਲੀ ਹੋਈ ਆ।
ਹੂੰ
ਮੁਕਤਸਰ ਏਰੀਆ ਦੀ ਬਾਈ ਜੀ ਨਿਕਲ ਗਈ, ਮੋਗਾ, ਬਠਿੰਡਾ, ਫਰੀਦਕੋਟ ਫੋਕ ਚੋਂ ਉਹਨਾਂ ਦੀ ਲਿਸਟ ਵੀ ਸਾਡੇ ਕੋਲੇ ਅਵੇਲੇਬਲ ਆ ਵੀ ਜ਼ਿਮੀਂਦਾਰ ਵੱਧ ਤੋਂ ਵੱਧ ਲਾ ਲਾਹਾ ਲੈ ਸਕਦੇ।
ਹੂੰ ਜੀ। ਕਿੰਨੇ ਮਾਡਲ ਆ ਹਰਵਿੰਦਰ ਇਹ ਆਪਣੇ ਕੋਲੇ?
ਇਹ ਟੋਟਲ ਬਾਈ ਜੀ ਹੁਣ ਇੱਕ ਪਰਸੈਂਟ ਦਾ ਕੋਈ ਵੀ ਦੋ ਨੰਬਰੀ ਕੰਮ ਨਹੀਂ ਰਹਿ ਗਿਆ ਜੀ। ਦੇਖੋ ਆ ਜਿਹੜਾ ਮਾਡਲ ਆ ਉਹ ਪੂਰੀ ਇੱਥੇ ਮਾਰਕਿੰਗ ਹੋ ਕੇ ਹੋਣੀ ਆ ਜੀ ਲੇਜ਼ਰ ਕਟਿੰਗ ਦੇ ਨਾਲ।
ਹਾਂ ਹੂੰ
ਦੋ ਹਜ਼ਾਰ ਚੌਵੀ ਮਾਡਲ, ਕੰਪਨੀ ਕੋਡ ਆ ਗਿਆ ਜੀ। ਕਿੰਨੇ ਆਪਣਾ ਅੱਗੇ ਸੀਰੀਅਲ ਨੰਬਰ ਆ ਗਿਆ।
ਨਹੀਂ, ਮਾਡਲ ਅੱਡੋ ਅੱਡ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕਿ ਇੱਕੋ ਤਰ੍ਹਾਂ ਦਾ?
ਡਿਫਰੈਂਟ ਬਾਈ ਆਪਾਂ ਇੱਕ ਨਹੀਂ, ਇੱਕੋ ਤਰ੍ਹਾਂ ਦਾ ਮਾਡਲ ਹੀ ਰੱਖਦੇ ਹਾਂ ਬਾਈ ਜੀ। ਸੁਪਰ ਸੀਡਰ ਅੱਠ ਫੁੱਟਾ, ਇਹ ਬਾਰਾਂ ਟੈਨ ਦੇ ਵਿੱਚ ਆ।
ਜੀ ਹੂੰ ਜੀ।
ਹਾਂਜੀ, ਤੇ ਪਿੱਛੇ ਜਿਹੜੀਆਂ ਡਿਸਕ ਨੇ ਇਹ ਸਟੇਨਲੈਸ ਸਟੀਲ ਦੀਆਂ ਆਪਾਂ ਪੂਰੀਆਂ ਯੂਜ਼ ਕਰਦੇ ਵੀ ਲੌਂਗ ਲਾਈਫ ਵਾਲੀਆਂ।
ਅੱਛਾ ਜੀ, ਆਹ ਆ ਆ ਆ ਸਟੇਨਲੈਸ ਸਟੀਲ ਹੈਗਾ।
ਹਾਂਜੀ ਹਾਂਜੀ।
ਹੋਰ ਕੀ ਕੀ ਫੀਚਰ ਦੇਤੇ ਬਾਈ ਇਹਦੇ ਵਿੱਚ?
ਫੀਚਰ ਬਾਈ ਜੀ ਆਪਾਂ ਜਿਹੜਾ ਇੱਕ ਸਾਈਡ ਗੇਅਰ ਆ, ਇਹ ਆਪਣੇ ਇਨ ਹਾਊਸ ਕੰਪਨੀ ਦੇ ਵਿੱਚ ਹੀ ਤਿਆਰ ਹੁੰਦਾ ਆ।
ਹੂੰ ਇੱਥੇ ਹੀ ਹੁੰਦਾ।
ਤੇ ਹਾਂਜੀ, ਦੂਸਰਾ ਨੰਬਰ ਆਪਾਂ ਖੁੱਲਦਾ ਸੌਖਾ ਕਰਤਾ ਸੁਪਰ ਸੀਡਰ।
ਹੂੰ
ਰੋਟਾਵੇਟਰ ਤੋਂ ਸੁਪਰ ਸੀਡਰ ਬਣਾਉਣਾ ਤਾਂ ਸਿਰਫ ਲਾ ਲਓ ਜੀ ਚਾਰ ਕਾਵਲੇ ਖੋਲ੍ਹਣੇ ਆ ਇੱਥੋਂ ਆ ਕਲੰਪ ਵਾਲੇ, ਦੋ ਕਾਵਲੇ ਸਾਈਡ ਤੇ ਇਸ ਫਰੇਮ ਦੇ ਨਾਲ ਅਟੈਚ ਹੁੰਦੇ ਆ।
ਹੂੰ ਹੂੰ ਇਹ ਅਲੱਗ ਹੋ ਜਾਣਾ।
ਹਾਂਜੀ, ਆ ਟੈਂਕੀ ਤੇ ਤਵੀ ਆ ਪਿੱਛੇ, ਇਹ ਸਿਸਟਮ ਅਲੱਗ ਹੋ ਜਾਊਗਾ।
ਹੂੰ
ਜੇ ਲਾ ਲਓ ਵੀ ਡਾਲਾ ਵੀ ਲਾਉਣਾ ਆ ਕੱਲ ਨੂੰ, ਡਾਲਾ ਵੀ ਸੌਖਾ ਲੱਗ ਜਾਂਦਾ ਜੀ ਇਹ ਸੁਪਰ ਸੀਡਰ ਤੇ।
ਫਿਰ ਆ ਆ ਗੇਅਰ ਰਿਮੂਵ ਹੋ ਜਾਊਗਾ।
ਇਹ ਗੇਅਰ ਮੂਵ ਕਰਨ ਦੀ ਬਾਈ ਜੀ ਲੋੜ ਹੀ ਨਹੀਂ ਆਪਾਂ ਨੂੰ।
ਹੂੰ
ਇੱਥੋਂ ਆ ਚੈੱਕ ਨਟ ਖੋਲ ਕੇ, ਠੀਕ ਹੈ ਜੀ, ਗਰਾਰੀ ਨਿਕਲ ਗਈ, ਗੇਅਰ ਨਾਲ ਰਹਿ ਜੂ।
ਹੂੰ
ਗੇਅਰ ਖੋਲਣਾ ਵੀ ਆ ਤਾਂ ਗੇਅਰ ਆਹ ਅਟੈਚਮੈਂਟ ਅਲੱਗ ਹੋ ਜੂਗੀ, ਪਿੱਛੇ ਡਾਲਾ ਅਟੈਚ ਹੋ ਜੂ। ਹਾਂਜੀ,
ਹੂੰ ਜੇ ਆ ਗੇਅਰ ਰਹਿ ਜੇ ਫਿਰ ਇਹਦੇ ਵਿੱਚ ਪਾਣੀ ਪੈਣ ਵਾਲਾ ਕੇਸ ਵੀ ਖਤਮ ਹੋ ਗਿਆ ਹਨਾ, ਫਿਰ ਪ੍ਰੋਪਰ ਰੂਟਾਵੇਟਰ ਆਉਣਾ।
ਬਿਲਕੁਲ ਬਿਲਕੁਲ ਜੀ, ਹਾਂਜੀ, ਖਤਮ ਜੀ। ਵੈਸੇ ਆਪਾਂ ਕੰਮ ਵੀ ਲੈ ਸਕਦੇ, ਇਦਾਂ ਵੀ ਚਲਾ ਸਕਦੇ ਆ, ਕੋਈ ਦਿੱਕਤ ਨਹੀਂ, ਬਹੁਤ ਵਧੀਆ ਐਂ ਵੀ ਵਾਹੀ ਕਰਦਾ ਜੀ।
ਹਾਂ, ਵੀ ਜੇ ਐਂ ਵੀ ਕਰਨਾ ਤਾਂ ਐਂ ਵੀ ਕਰ ਲਓ, ਜੇ ਫਿਰ ਜਮਾ ਪੂਰਾ ਪ੍ਰੋਪਰ ਰੂਟਾਵੇਟਰ ਹੀ ਬਣਾਉਣਾ ਤਾਂ ਪ੍ਰੋਪਰ ਰੂਟਾਵੇਟਰ ਵੀ ਬਣ ਜਾਊਗਾ।
ਹਾਂਜੀ ਹਾਂਜੀ। ਰੂਟਾਵੇਟਰ ਬਣਾਉਣਾ ਆਰਾਮ ਨਾਲ ਬਣ ਸਕਦਾ ਜੀ, ਡਾਲਾ ਨਾਲ ਲੱਗ ਜੂਗਾ।
ਮਤਲਬ ਮਤਲਬ ਜੇ ਕੋਈ ਕਿਸਾਨ ਰੂਟਾਵੇਟਰ ਲੈਣ ਦੀ ਸਲਾਹ ਕਰ ਰਿਹਾ ਤਾਂ ਉਹਨੂੰ ਹੁਣ ਰੂਟਾਵੇਟਰ ਦੇ ਮੁੱਲ 'ਚ ਇਹ ਮਿਲਦਾ
ਹਾਂਜੀ ਹਾਂਜੀ, ਕੋਈ ਝੂਠ ਨਹੀਂ ਬਾਈ ਜੀ, ਬਿਲਕੁਲ ਜੀ, ਕਿਉਂਕਿ ਸਰਕਾਰ ਵੱਲੋਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਇਹਦੇ ਤੇ ਸਬਸਿਡੀ ਆ।
ਹਨਾ।
ਠੀਕ ਹੈ ਜੀ, ਮੁਫਤ ਬਿਲਕੁਲ ਰੂਟਾਵੇਟਰ ਵੀ।
ਆ ਆ ਮੁਫਤ ਮਿਲਦਾ ਯਾਰ ਸਰਕਾਰ ਵੱਲੋਂ, ਆ ਆ ਤੁਸੀਂ ਮੁੱਲ ਲੈਣਾ ਯਾਰ, ਆ ਸਰਕਾਰ ਨੇ ਤੁਹਾਨੂੰ ਮੁਫਤ ਦੇ ਦੇਣਾ ਹਨਾ।
ਹਾਂਜੀ ਹਾਂ, ਬਿਲਕੁਲ ਐ ਲਾ ਲਓ ਜੀ, ਬਿਲਕੁਲ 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 ਸਹੀ ਗੱਲ, ਬਿਲਕੁਲ ਜਮਾ ਸਹੀ ਗੱਲ ਹੈ ਜੀ।
ਐਵੇਂ ਹੀ ਆ ਨਾ ਗੱਲਬਾਤ? ਹਾਂ ਵੀ ਆਪਾਂ ਮੋਟਾ ਜਿਹਾ ਹਿਸਾਬ ਲਾ ਲਈਏ ਵੀ ਆਹ ਜਿਹੜਾ ਤੁਹਾਡਾ ਜੁਗਾੜ ਆ, ਇਹ ਕਣਕ ਬੀਜਣ ਨੂੰ ਤੁਹਾਨੂੰ ਸਰਕਾਰ ਨੇ ਮੁਫਤ ਦੇਣਾ।
ਹਾਂਜੀ ਹਾਂਜੀ, ਬਿਲਕੁਲ ਜੀ,
ਹੂੰ, ਇਹ ਜਿੰਨੇ ਦਾ ਹੈਗਾ ਇਹ ਤੁਹਾਡਾ ਫ੍ਰੀ ਹੈ, ਠੀਕ ਹੈ ਕਿ ਨਹੀਂ?
ਸਹੀ ਹੈ ਬਿਲਕੁਲ ਜੀ, ਬਿਲਕੁਲ।
ਉਹ ਤੁਹਾਡੇ ਕੰਮ ਦਾ, ਠੀਕ ਹੈ ਕਿ ਨਹੀਂ? ਤੇ ਜਿਹੜੀ ਸਰਵਿਸ ਦੇ ਦੇਣੀ ਆ ਗੋਬਿੰਦ ਵਾਲਿਆਂ ਨੇ, ਉਹ ਉਹ ਦੇ ਹੀ ਦੇਣੀ ਆ ਪੂਰੀ ਘੈਂਟ।
ਉਹ ਤਾਂ ਦੇਣੀ ਹੈ ਜੀ, ਸੀਜ਼ਨਲ ਦੀ ਆਪਣੀ ਪੂਰੀ ਗਰੰਟੀ ਹੈ
ਲਓ ਜੀ, ਆਪਾਂ ਸੁਪਰ ਸੀਡਰ ਦੀ ਗੱਲ ਕਰ ਲਈਏ। ਇਹਦੇ ਲਈ ਜਿੰਨਿਆਂ ਕਿਸਾਨਾਂ ਨੇ ਸਬਸਿਡੀ ਨਿਕਲੀ ਉਹ ਇੱਕ ਵਾਰੀ ਫੋਨ ਕਰ ਲੈਣ।
ਜ਼ਰੂਰ ਜੀ। ਆਪੇ ਤੁਹਾਡੇ ਵੀਡੀਓ ਤੋਂ ਅਸੀਂ ਨੰਬਰ ਸ਼ੋਅ ਕਰਾਂਗੇ ਡਿਟੇਲ ਦੇ ਵਿੱਚ, ਉਹ ਸਾਡੇ ਨਾਲ ਕੰਟੈਕਟ ਕਰਨ, ਅਸੀਂ ਵੱਧ ਤੋਂ ਵੱਧ ਮਾਨਤਾਨ ਵੀ ਕਰਾਂਗੇ।
ਹਾਂਜੀ ਜੀ
ਹੁਣ ਜੇ ਗੱਲ ਕਰੀਏ ਤਾਂ ਜ਼ੀਰੋ ਡਰਿਲ ਦੀ ਜੀ, ਠੀਕ ਹੈ ਜੀ, ਜ਼ੀਰੋ ਡਰਿਲ ਹੁਣ ਵਾਲੇ ਮਾਡਲ ਦੇ ਵਿੱਚ ਇਹ ਅਪਰੋਕਸੀਮੇਟ ਆਪਣਾ ਜੀ ਤਿੰਨ, ਇਹਦਾ weight ਹੈ ਜੀ ਤਿੰਨ ਕੁਆਂਟਲ ਦੇ ਕਰੀਬ।
ਜੀ ਜੀ ਜੀ। ਅੱਛਾ ਜੀ।
ਹਾਂਜੀ, ਹੈਵੀ ਹਿੱਚ ਲੱਗੀ ਹੋਈ ਹੈ ਜੀ।
ਹੂੰ ਹੂੰ ਆ ਵੀ ਭਾਰਾ ਕਰਤਾ
ਠੀਕ ਹੈ ਜੀ। ਹਾਂਜੀ ਹਾਂਜੀ, ਪੈਪ ਹੈਵੀ ਕਰਤੀ ਜੀ। ਹਾਂਜੀ ਬਿਲਕੁਲ ਜੀ, ਪਹਿਲਾਂ ਸੱਠ ਐਮ ਐਮ ਦੀ ਪੈਪ ਸੀਗੀ, ਹੁਣ ਬਹੱਤਰ ਐਮ ਐਮ ਦੀ ਪੈਪ ਹੈਵੀ ਕਰ ਦਿੰਦੇ।
ਜੀ। ਹੂੰ, ਹਾਂ, ਮੋਟਾ ਕਰਤਾ। ਹਾਂ, ਹੂੰ, ਕਿਉਂਕਿ ਟਰੈਕਟਰ ਤਕੜੇ ਆ ਗਏ ਯਾਰ, ਮਾੜੇ ਮਾੜੀ ਚੀਜ਼ ਨੂੰ ਬਟਾ ਦੇ ਦਿੰਦੇ ਆ ਹੁਣ, ਹਨਾ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਕੀ ਬੀਜ ਤੇ ਖਾਦ ਸੈੱਟ ਕਰਨ ਵਾਲੇ ਜਿਹੜੇ ਪੋਰ ਆ, ਉਹ ਪੱਕੇ ਫਿਕਸ ਵਾਲੇ ਕਰਤੇ ਜੀ, ਕੋਈ ਦਿੱਕਤ ਸੁਪਰ ਸੀਡਰ ਵਾਲਾ ਹੀ ਕਰਤਾ ਜੀ,
ਹਾਂ, ਉਹ ਉਹ ਸੁਪਰ ਸੀਡਰ ਵਾਲਾ ਕੇਸ ਕਰਤਾ, ਉਹ ਥੋੜੀ ਵਾਲਾ ਕੰਮ ਖਤਮ ਕਰਤਾ।
ਬਿਲਕੁਲ ਖਤਮ ਹੋ ਗਿਆ ਜੀ। ਇਹ ਨਹੀਂ ਕੰਮ ਕਿ ਆਪਾਂ ਹਾਂਜੀ ਜ਼ਿਮੀਂਦਾਰ ਨੇ ਜੇ ਵੀਹ ਕਿਲੋ ਤੇ ਚਾਲੀ ਤੇ ਬੰਨਿਆ ਆ ਤਾਂ ਬੀ ਉਲਟ ਪੁਲਟ ਹੋ ਜਾਊਗਾ, ਜਿੰਨੇ ਤੇ ਬੰਨਾਂਗੇ ਆਪਣਾ ਉੱਥੇ ਹੀ ਉਹਨਾਂ ਹੀ ਬੀ ਖੇਤ ਦੇ ਵਿੱਚ ਖਿਲਰੂਗਾ।
ਹੂੰ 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 ਹਾਂ ਵੀ ਅੱਗੇ ਜਿਹੜਾ ਉਹ ਸੀਗਾ ਵੀ ਐ ਟਰੈਕਟਰ ਦਾ ਗੁੱਲਾ ਕੱਢ ਕੇ ਐ ਐ ਮਾਰੀ ਜਾਣਾ, ਉਹ ਕਈ ਵਾਰੀ
ਹਾਂ ਹਾਂ, ਸਾਡੇ ਉਹ ਫਿਰ ਵੀ ਵਾਈਬ੍ਰੇਟ ਕਰਦਾ ਆ ਖੇਤ ਦੇ ਵਿੱਚ, ਆਪਾਂ ਜਿਵੇਂ ਰੂਡਲ ਉਹ ਹਿੱਲੀ ਜਾਂਦੀ ਸੀ ਪੱਤੀ ਕੋਈ ਬੀ ਨਹੀਂ ਸੀ ਸਹੀ ਹੁੰਦਾ।
ਹੂੰ ਹਿੱਲੀ ਜਾਂਦੀ ਸੀ। ਹਾਂ,
ਇਹ ਫਿਕਸ ਹੋ ਜਾਂਦਾ ਜਿੱਥੇ ਬੰਨਣਾ ਉੱਥੇ ਆਪਣਾ ਲੋਕ ਲੱਗ ਜਾਂਦਾ, ਉਸ ਤੋਂ ਬਾਅਦ ਜਿੱਥੇ ਬੀ ਸੈੱਟ ਕਰਨਾ ਲੋਕ ਲੱਗ ਗਿਆ।
ਹੂੰ, ਇਹ ਤੇ ਵੀ ਕੋਈ ਸਬਸਿਡੀ ਵਗੈਰਾ ਹੈਗੀ ਹੈ
ਇਹਦੇ ਤੇ ਸਬਸਿਡੀ ਹੈਗੀ ਹੈ ਜੀ।
ਜੀ?
ਇਹ ਤੇ ਪਿਛਲੇ ਸੀਜ਼ਨ ਸੀ ਜੀ ਅਠਾਈ ਹਜ਼ਾਰ, ਐਤਕੀ ਇਹ ਤੇ ਤੀਹ ਤੋਂ ਬੱਤੀ ਹਜ਼ਾਰ ਰੁਪਇਆ ਸਬਸਿਡੀ ਜ਼ੀਰੋ ਡਰਿਲ। ਹਾਂਜੀ, ਇਹ ਤੇਰਾਂ ਬੋਰੀ ਹੈ ਜੀ,
ਹੂੰ ਯਾਰ ਜਿਹੜਾ ਜਿਹੜਾ ਆ ਜਿਹੜਾ ਆਹ ਇਹਦੇ ਤੇ ਇੱਕ ਕਿਸਾਨ ਨੂੰ ਇੱਕ ਲੱਖ ਵੀਹ ਦੇ ਨੇੜੇ ਤੇੜਾ ਸਬਸਿਡੀ, ਤੇ ਜੇ ਮੰਨ ਲਓ ਵੀ ਇਕੱਠੇ ਹੋ ਕੇ ਕਿਸਾਨਾਂ ਨੇ ਸੁਸਾਇਟੀ ਵਾਲੇ ਨਿਕਲਿਆ ਹੋਵੇ, ਕਿਸਾਨ ਪੰਜ ਸੱਤ ਦਸ ਦਿਨ ਇਕੱਠੇ ਹੋਣ, ਫੇਰ ਕਿੰਨੀ ਸਬਸਿਡੀ ਹੈ?
ਇੱਕ ਲੱਖ ਵੀਹ ਹਜ਼ਾਰ ਰੁਪਇਆ ਸਬਸਿਡੀ ਹੈ। ਹਾਂਜੀ ਹਾਂਜੀ, ਫਿਰ ਸਬਸਿਡੀ ਤਾਂ ਉਨੀ ਆਊਗੀ ਜੀ, ਬਟ ਸਾਡੇ ਵੱਲੋਂ ਚਲੋ ਅਸੀਂ ਜੇ ਇਕੱਠੇ ਆਉਂਦੇ ਆ ਜ਼ਿਮੀਂਦਾਰ ਤਾਂ ਜ਼ਰੂਰ ਵੱਧ ਤੋਂ ਵੱਧ ਮਾਨਤਾਨ ਕਰਦਾ,
ਹਾਂ ਹਾਂਜੀ। ਅੱਛਾ, ਫਿਰ ਤੂੰ ਤੁਹਾਡੀ ਤੁਹਾਡੇ ਵੱਲੋਂ ਇੱਕ ਸਬਸਿਡੀ ਹੋਰ ਐਡ ਹੋ ਜੂਗੀ, ਹੋਰ ਐਡ ਹੋ ਜੂਗੀ।
ਹੋਰ ਐਡ ਹੋ ਜੂਗੀ, ਐਂ ਲਾ ਲਓ ਜੀ। ਹਾਂਜੀ ਹਾਂਜੀ।
ਤੇ ਹੋਰ
ਬਾਕੀ ਜਿਹੜੇ ਮੇਰੇ ਵੀਰ ਭਰਾ ਆ, ਐਸ ਐਮ ਐਸ ਕੰਬਾਈਨਾਂ ਤੇ ਲਵਾਉਣੇ ਆ, ਜਿਵੇਂ ਜ਼ਰੂਰੀ ਕਰਤਾ ਜੀ ਸਰਕਾਰ ਨੇ, ਹਨਾ ਜੀ।
ਜੀ ਜੀ ਹਾਂ, ਇਹ ਸੌ ਪਰਸੈਂਟ ਹੀ ਕਰਤਾ।
ਇਹ ਕੰਬਾਈਨ ਦੇ ਨਾਲ ਜਿਹੜੀ ਪਿੱਛੇ ਅਟੈਚਮੈਂਟ ਹੁੰਦੀ ਹੈ ਐਸ ਐਮ ਐਸ,
ਹੂੰ, ਹਾਂ, ਇਹ ਉਹ ਆ।
ਹਾਂਜੀ, ਇਹ ਉਹ ਚੀਜ਼।
ਇਹ ਤੇ ਵੀ ਸਬਸਿਡੀ ਹੈਗੀ ਆ?
ਇਹਦੇ ਤੇ ਵੀ ਸਬਸਿਡੀ ਹੈ ਜੀ, ਪੰਜਾਹ ਪਰਸੈਂਟ ਸਬਸਿਡੀ।
ਇਹ ਤੇ ਵੀ ਪੰਜਾਹ ਪਰਸੈਂਟ ਸਬਸਿਡੀ ਹੈਗੀ ਆ।
ਹਾਂਜੀ ਹਾਂਜੀ।
ਤੇ ਇਹ ਤੇ ਮਲਚਰ ਜੀ।
ਬਾਕੀ ਆ ਮਲਚਰ ਆ ਗਿਆ ਜੀ, ਮਲਚਰ ਤੇ ਵੀ ਪੰਜਾਹ ਪਰਸੈਂਟ ਸਬਸਿਡੀ ਹੈ। ਇਹ ਵੀ ਹੈਵੀ ਚਾਰ ਐਮ ਐਮ ਦੀ ਸ਼ੀਟ ਹੈ ਜੀ, ਮੋਟੀ ਹਿੱਚ ਲੱਗੀ ਹੋਈ ਹੈ, ਬਹੁਤ ਸੋਹਣੀ ਵਰਕਿੰਗ ਕਰਦਾ ਜੀ।
ਹੂੰ ਹੂੰ
ਜਿਵੇਂ ਮਲਚਿੰਗ ਦਾ, ਮਲਚਰ ਤੋਂ ਬਾਅਦ ਜੇ ਜ਼ੀਰੋ ਡਰਿਲ ਨਾਲ ਕਣਕ ਬੀਜਦੇ ਆ ਤਾਂ ਬਹੁਤ ਸੋਹਣਾ ਰਿਜ਼ਲਟ ਮਿਲਦਾ ਜੀ।
ਹੂੰ ਯਾਰ ਜਦੋਂ ਨਾ ਮਲਚਰ ਆਏ ਪਹਿਲੀਆਂ 'ਚ, ਉਦੋਂ ਇੱਕ ਵਾਰ ਇਹ ਆ ਕੇ ਐਂ ਲੱਗਿਆ ਵੀ ਯਾਰ ਆਹ ਤਾਂ ਐਵੇਂ ਹੀ ਸੰਦ ਬਣ ਗਿਆ, ਇਹਦਾ ਤਾਂ ਕੋਈ ਕੰਮ ਹੀ ਹੈ ਨਹੀਂ।
ਹਾਂਜੀ ਹਾਂਜੀ, ਬਿਲਕੁਲ, ਕੋਈ ਝੂਠ ਨਹੀਂ ਜੀ, ਬਿਲਕੁਲ, ਕਿਉਂਕਿ
ਪਹਿਲੀਆਂ ਜੇ 'ਚ ਐਂ ਲੱਗਿਆ। ਹੁਣ ਇਹ ਮੱਕੀ ਮੁੱਕੀ ਤੇ ਇਹੋ ਜਿਹਾ ਕੰਮ ਦੇਣ ਲੱਗਿਆ,
ਹਾਂਜੀ ਹਾਂਜੀ ਬਿਲਕੁਲ ਜੀ, ਆਲੂਆਂ ਵਾਲੇ ਖੇਤ 'ਚ ਵੀ ਲੋਕ ਯੂਜ਼ ਕਰਨ ਲੱਗ ਗਏ ਇਹਦੇ ਵੀ।
ਆਲੂਆਂ ਵਾਲੇ 'ਚ ਵੀ ਸਵਾਦ ਦੇਣ ਲੱਗ ਗਿਆ। ਹੁਣ ਹੁਣ ਇਹ ਮਲਚਰ ਪੂਰਾ ਕੰਮ ਦੀ ਚੀਜ਼ ਹੈ।
ਹਾਂਜੀ ਹਾਂਜੀ, ਬਹੁਤ ਕੰਮ ਦੀ ਚੀਜ਼ ਹੈ ਜੀ, ਬਿਲਕੁਲ।
ਤੇ ਇੱਕ ਪਹਿਲੀਆਂ ਪਹਿਲੀਆਂ 'ਚ ਨਾ ਇਹ ਮਾੜੇ ਟਰੈਕਟਰਾਂ ਨੇ ਖਿੱਚੇ ਨਹੀਂ, ਹੁਣ ਇਹਨੂੰ ਨਰਮ ਤੋਂ ਨਰਮ ਲਈ ਫਿਰਦੇ ਆ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਹੋ ਜਾਂਦਾ ਹੈ ਜੀ, ਜਿਵੇਂ ਜਿਵੇਂ ਟਾਈਮ ਪਾਉਂਦਾ ਉਹਦੀ ਇੰਪਲੀਮੈਂਟ ਦੀ ਸੋਧ ਤਾਂ ਹੁੰਦੀ ਹੈ ਜੀ।
ਹੁਣ ਸੋਧ ਸਾਧ ਬਾਹਲੀ ਹੋ ਗਈ ਹੈਨਾ। ਹੂੰ ਹਾਂ, ਤੇ ਆਪਾਂ ਮਾੜਾ ਜਿਹਾ ਉਹ ਰੀਪਰ ਬਾਰੇ ਵੀ ਗੱਲ ਕਰ ਲਈਏ, ਵੈਸੇ ਤਾਂ ਉਹਦਾ ਟਾਈਮ।
ਹਾਂਜੀ, ਇਹ ਚੌਪਰ ਹੈ ਜੀ, ਇਹਦੇ ਤੇ ਵੀ ਸਬਸਿਡੀ ਅਵੇਲੇਬਲ ਹੈ ਜੀ।
ਅੱਛਾ, ਚੌਪਰ ਆ ਇਹ।
ਜਿਵੇਂ ਚੌਪਰ ਦੇ ਸਬਸਿਡੀ ਲੈ ਕੇ ਕੱਲ੍ਹ ਨੂੰ ਆਪਾਂ ਤੂੜੀ ਵਾਲੀ ਮਸ਼ੀਨ ਬਣਾਉਣੀ ਆ, ਇਹਦੇ ਨਾਲ ਉਹ ਪਿੱਛੇ ਅਟੈਚਮੈਂਟ ਆਪਣੀ ਲੱਗ ਜਾਂਦੀ।
ਹਾਂ, ਇਹਦੇ ਤੇ ਬਾਈ ਕਿੰਨੀ ਸਬਸਿਡੀ ਹੈ ਜੇ ਚੌਪਰ ਖਰੀਦਦੇ ਆ?
ਇਹ 'ਤੇ ਬਾਈ ਜੀ ਪੰਜਾਹ ਪਰਸੈਂਟ ਸਬਸਿਡੀ ਦੇ ਹਿਸਾਬ ਨਾਲ ਇੱਕ ਲੱਖ ਸੰਤਾਲੀ ਹਜ਼ਾਰ ਰੁਪਈਆ ਸਬਸਿਡੀ। ਬਿਲਕੁਲ ਜੀ,
ਮੈਂ ਨਾ ਯਾਰ ਜਿਹੜੇ ਬੰਦੇ ਨੇ ਤੂੜੀ ਵਾਲੀ ਮਸ਼ੀਨ ਲੈਣੀ ਆ, ਆਹ ਲਓ।
ਫਾਇਦਾ ਜੀ, ਬਿਲਕੁਲ ਫਾਇਦਾ ਜੀ। ਚਲੋ
ਜੇ ਆਪਾਂ ਡਾਇਰੈਕਟ ਤੂੜੀ ਵਾਲੀ ਮਸ਼ੀਨ ਲੈਨੇ ਆ, ਉਹ ਵੀ ਓਨੇ ਦੀ ਆ।
ਓਨੇ ਦੀ ਹੀ ਪੈਂਦੀ ਹੈ ਜੀ, ਇਹ ਦੋ ਕੰਮ ਹੋ ਜਾਂਦੇ ਜੀ ਆਪਣੇ।
ਇਹ ਦੋ ਆਉਂਦੇ ਆ, ਮਤਲਬ ਆ ਖਰੀਦਣ 'ਚ ਫਾਇਦਾ ਤੇ ਕੰਮ ਇਹ ਪੂਰਾ ਕਰੂਗੀ ਨਾ ਤੂੜੀ ਵਾਲਾ ਵੀ।
ਬਿਲਕੁਲ ਜੀ, ਬਹੁਤ ਪੂਰਾ ਜੀ। ਤੂੜੀ ਵਾਲੀ ਮੇਨ ਤਾਂ ਕੰਮ ਹੀ ਤੂੜੀ ਦਾ ਜੀ।
ਅਸਲ ਦੇ ਵਿੱਚ ਇਹ ਭੋਰਾ ਸਗਾਂ ਦੀ ਵੱਧ ਚੌਪਰ ਦਾ ਕਰਕੇ ਵੱਧ ਮਜ਼ਬੂਤ ਬਣਿਆ, ਕਿਉਂਕਿ ਪਰਾਲੀ ਨਾਲ ਇਹਨੇ ਟੈਕਲ ਕਰਨਾ।
ਹਾਂਜੀ ਹਾਂਜੀ, ਪਰਾਲੀ ਨਾ, ਬਿਲਕੁਲ ਜੀ, ਪਰਾਲੀ ਤੇ ਤਾਂ ਤੁਹਾਨੂੰ ਪਤਾ ਹੀ ਲਾਂਗਾ ਚੀੜਾ ਹੁੰਦਾ ਆ, ਸੋ ਵਰਕਿੰਗ ਪੂਰੀ ਪ੍ਰੋਪਰ ਚਾਹੀਦੀ।
ਹਾਂ, ਹੋ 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 ਹੋਰ ਕਿਹੜੇ ਕਿਹੜੇ ਸੰਦ ਬਣਦੇ ਆ ਬਾਈ ਆਪਣੇ?
ਹੋਰ ਬਾਈ ਜੀ ਆਪਣਾ ਲੇਜ਼ਰ ਲੈਂਡ ਲੈਵਲਰ ਆ ਗਿਆ ਜੀ, ਇਹ ਸੱਤ ਫੁੱਟ ਤੋਂ ਲੈ ਕੇ ਅੱਠ ਨੌ ਫੀਟ ਤੱਕ ਆਪਾਂ ਤਿਆਰ ਕਰਦੇ ਹਾਂ।
ਜੀ ਜੀ
ਇਹਦੇ ਤੇ ਵੀ ਸਕੈ ਇਹ ਸਬਸਿਡੀ ਹੈਗੀ ਹੈ ਜੀ। ਹੁਣ ਫਿਲਹਾਲ zero drill, super seeder, mulcher, S M S, chopper, ਇਹਨਾਂ ਤੇ ਸਬਸਿਡੀ ਚੱਲ ਰਹੀ ਹੈ।
ਅੱਛਾ ਜੀ ਜੀ ਜੀ
ਇਹਨਾਂ ਤੇ ਸਬਸਿਡੀ ਫਿਲਹਾਲ ਉਸ ਤੋਂ ਬਾਅਦ ਆ ਜੀ।
ਬਹੁਤ ਕਮਾਲ, ਬਹੁਤ ਕਮਾਲ।
ਹਾਂਜੀ
ਤੇ ਆਹ ਨਿੱਕਾ ਰੂਟਾਵੇਟਰ ਪਿਆ।
ਹਾਂਜੀ ਹਾਂਜੀ, ਇਹ ਪੰਜ ਫੁੱਟ ਰੂਟਾਵੇਟਰ ਹੈ ਜੀ।
ਹਾਂ, ਇਹ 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 ਕਿਹੜੇ ਟਰੈਕਟਰ?
ਇਹ ਬਾਗਾਂ ਵਾਸਤੇ ਬਾਈ ਜੀ ਆਪਣੇ ਅਬੋਹਰ ਏਰੀਆ ਹੋ ਗਿਆ, ਇਹ ਹੋਰ ਵੀ ਜਿਵੇਂ ਐਮ ਪੀ ਯੂ ਪੀ ਵਾਲੀ ਸਾਈਡ ਉਧਰ ਬਹੁਤ ਚੱਲਦੇ ਆ ਜੀ ਛੋਟੇ।
ਹੂੰ ਅੱਛਾ ਅੱਛਾ, ਛੋਟਾ ਹੈ
ਹਾਂਜੀ, ਪੈਂਤੀ ਤੋਂ ਤੀਹ ਐਚ ਪੀ ਟਰੈਕਟਰ ਬਹੁਤ ਵਧੀਆ ਇਹ ਚਲਾ ਲੈਂਦੇ।
ਇਹ। ਇਹ ਪ੍ਰੀਤ ਉਹਨਾਂ ਮਗਰ ਪੈਂਦਾ ਹੋਊਗਾ ਜਿਹੜੇ ਉਹ ਨਿੱਕੇ ਟੱਟ ਗਏ ਆ, ਹੈਂ?
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਉਹਨਾਂ ਮਗਰ ਪੈਂਦਾ ਹੋਊ। ਤੇ ਆ ਪਏ ਆ ਜ਼ੀਰੋ ਡਰਿਲ ਪਿਆ, ਆਹ ਤਵੀਆਂ ਪਾਈਆਂ।
ਬਾਕੀ ਉਧਰ ਤਵੀਆਂ ਆਈਆਂ ਜੀ। ਹਾਂਜੀ ਹਾਂਜੀ,
ਤਵੀਆਂ ਦਾ ਇੱਕ ਆਪਾਂ ਉਹ ਮਾਡਲ ਲਾਂਚ ਕੀਤਾ ਸੀ ਹਰਵਿੰਦਰ, ਉਹ ਬਹੁਤ ਚੱਲਿਆ।
ਬਿਲਕੁਲ ਜੀ, ਉਹੀ ਜਿਹੜਾ ਸੁਖਜਿੰਦਰ ਵੀਰ ਤੁਸੀਂ ਉਦੋਂ ਕਰਕੇ ਗਏ ਸੀਗੇ, ਆਪਾਂ ਖੇਤ ਦੇ ਵਿੱਚ ਵੀ ਵੀਡੀਓ ਬਣੀ ਸੀਗੀ, ਤੇ ਉਹੀ ਮਾਡਲ ਹੈ ਜੀ।
ਹਾਂ ਜੀ ਜੀ
ਇਹ ਅਠਾਰਾਂ ਤਵੀਆਂ ਦਾ ਸੈੱਟ ਹੈ ਜੀ।
ਜੀ
ਹੈਵੀ ਪੈਪ ਆਪਣੀ ਤਿੰਨ ਬਾਈ ਛੇ ਇੰਚੀ ਦੀ ਚੌੜੀ ਪੈਪ ਲੱਗੀ ਹੋਈ ਹੈ, ਚੌਵੀ ਇੰਚੀ ਪੂਰੀ ਤਵੀ ਹੈ ਜੀ।
ਜੀ ਜੀ
ਠੀਕ ਹੈ ਜੀ, ਹੈਵੀ ਹੱਬ ਦੇ ਨਾਲ ਪੂਰੀ ਮਜ਼ਬੂਤ ਬਣੀਆਂ ਹੋਈਆਂ।
ਜੀ ਹੂੰ
ਜੇ weight ਦੀ ਗੱਲ ਕਰੀਏ ਤਾਂ ਇਹ ਅਠਾਰਾਂ ਤਵੀਆਂ ਦਾ ਸਾਢੇ ਅੱਠ ਤੋਂ ਨੌ ਕੁਆਂਟਲ ਦੇ ਕਰੀਬ weight ਹੈ ਜੀ।
ਜੀ ਇਹਨਾਂ ਦਾ ਭਾਰ ਬਹੁਤ, ਮਤਲਬ ਬਹੁਤ ਮਜ਼ਬੂਤ ਆ ਵੀ ਉਹ ਬੁੜਕਣਗੀਆਂ ਨਹੀਂ।
ਹਾਂਜੀ ਹਾਂਜੀ ਹਾਂਜੀ, ਪੂਰੀਆਂ ਮਜ਼ਬੂਤ ਹੈ ਜੀ। ਪਲੱਸ
ਹੂੰ
ਇੱਕ ਪਰਸੈਂਟ ਦੀ ਇਹਨਾਂ ਦੀ ਸ਼ਿਕਾਇਤ ਨਹੀਂ ਹੈਗੀ। ਹੁਣ ਤੱਕ ਜਿੰਨੀਆਂ ਸੇਲ ਹੈਗੀਆਂ ਸਾਨੂੰ ਕੰਪਲੇਂਟ ਨਹੀਂ ਆਈ ਤਵੀਆਂ ਦੀ, ਇੱਕ ਵੀ ਕੰਪਲੇਂਟ ਨਹੀਂ ਆਈ ਕਿ ਆ ਜਾਓ ਜੀ ਸਾਡੇ ਕੋਲ ਚੈੱਕ ਕਰ ਜਾਓ ਜਾਂ ਦਿੱਕਤ ਆਈ।
ਹੂੰ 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 ਉਹ ਇਹਨਾਂ ਦੀ ਕਾਹਦੀ ਆਉਣੀ ਹੈ ਯਾਰ, ਇੰਨਾ ਤਜਰਬਾ ਹੁਣ, ਐਡਾ ਵੱਡਾ ਸਿਸਟਮ ਹੋ ਗਿਆ, ਐਡਾ ਨੈਟਵਰਕ ਹੋ ਗਿਆ।
ਹਾਂਜੀ ਬਿਲਕੁਲ। ਹਾਂਜੀ ਹਾਂਜੀ। ਪਲੱਸ ਆ ਲਿੰਕ ਲਾ ਲਓ ਜੀ, ਆਪਾਂ ਜੇ ਗੁੱਲੇ ਤੇ ਅਟੈਚਮੈਂਟ ਕਰਨੀ ਹੈ, ਆਹ ਅਟੈਚਮੈਂਟ ਜੇ ਫੱਟੀ ਨਾਲ ਕਰਨਾ ਤਾਂ ਦੋ ਪੁਆਇੰਟ ਦਿੱਤੇ ਆ।
ਠੀਕ, ਦੋ ਦੋ ਅਟੈਚਮੈਂਟਾਂ ਹੋ ਗਈਆਂ।
ਹਾਂਜੀ ਹਾਂਜੀ।
ਹੂੰ ਤੇ ਆ ਆ ਕਾਹਤੋਂ ਲਾਤਾ ਬਾਈ ਇੱਥੇ, ਆ ਕਿਉਂ ਲਾਉਨੇ ਆ? ਆਹ ਦਾ ਕੀ ਕਾਰਨ ਬਣਿਆ?
ਹਾਂ, ਇਹਦਾ ਕੰਮ ਬਈ ਜਿਵੇਂ ਆਪਣਾ ਵੱਟ ਜੀ ਬਣਾਈ ਆਉਂਦੀ ਆ ਆਹ ਤਵੀ, ਇਹਨੇ ਨਾਲ ਦੀ ਨਾਲ ਮਿੱਟੀ ਜਿਵੇਂ ਤਵੀ ਨਾਲ ਆਉਣੀ ਆ ਤੇ ਇਹਨੇ ਉਹ ਵੱਟ ਮਿੱਟੀ ਨਾਲ ਨਾਲ ਪੂਰ ਪੂਰਦੇ ਜਾਣਾ ਜੀ, ਕੋਈ ਟੋਆ ਜਿਹਾ ਨਹੀਂ ਬਣਦਾ ਜੀ।
ਹਾਂ ਹਾਂ, ਇਹ ਕਿਸਾਨ ਦੀ ਢੂਈ ਦਾ ਧਿਆਨ ਰੱਖਿਆ ਗਿਆ ਜਾਣੀ ਦਾ। ਨਹੀਂ ਆਪਾਂ ਜਦੋਂ ਉਹ ਚ ਸੜਦੇ ਆ ਟਾਇਰ, ਫਿਰ ਆਪਾਂ ਐਂ ਹੀ ਜਾਂਦਾ।
ਬਿਲਕੁਲ ਜੀ। ਹਾਂ ਹਾਂਜੀ ਬਿਲਕੁਲ ਜੀ, ਟਰੈਕਟਰ ਟੇਢਾ ਹੀ ਚੱਲਦਾ।
ਹਾਂ, ਦੋ ਦਿਨ ਰੋਟੀ ਵੀ ਬੰਦਾ ਐ ਐ ਬਹਿ ਕੇ ਖਾਂਦਾ ਫਿਰ ਉਹ, ਹਾਂ, ਉਹ ਆਦਤ ਹੋ ਜਾਂਦੀ ਉਹਨੂੰ ਐ ਬਹਿ ਕੇ ਖਾਣ ਦੀ, ਹਨਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਇਹ ਇਹ ਜਾਣੀ ਦਾ ਉਹਦੇ ਵਾਸਤੇ ਆ।
ਬਿਲਕੁਲ ਜੀ ਬਿਲਕੁਲ।
ਲੈ ਬਾਈ ਹਰਵਿੰਦਰ, ਫਿਰ ਨੰਬਰ ਦੇ ਦਈਏ ਹਨਾ, ਲੋਕਾਂ ਨੂੰ ਸੱਦਾ ਦੇ ਦਈਏ, ਤੇ ਸਕਰੀਨ ਤੇ ਚੱਲ ਰਿਹਾ।
ਹਾਂਜੀ ਹਾਂਜੀ, ਨੰਬਰ ਆਪਣਾ ਤੁਹਾਡੀ ਸਕਰੀਨ ਤੇ।
ਤੇ ਜੇ ਕੋਈ ਵੀ ਸੱਜਣ ਆ ਜਿਹੜਾ ਗੋਬਿੰਦ ਵਾਲਿਆਂ ਦਾ, ਪੰਜ ਗਰਾਈਆਂ ਵਾਲਿਆਂ ਦਾ ਕੋਈ ਵੀ ਇੰਪਲੀਮੈਂਟ ਖਰੀਦਣਾ ਚਾਹੁੰਦਾ, ਤਾਂ ਇਹ ਸੱਜਣ ਆ ਜਿਹੜੇ ਬਹੁਤ ਭਰੋਸੇਮੰਦ ਸੱਜਣ ਆ ਤੇ ਬੜੇ ਪਿਆਰੇ ਸੱਜਣ ਆ।
ਹਾਂਜੀ ਹਾਂਜੀ
ਜਦੋਂ ਵੀ ਕਦੇ ਕੋਟ ਕਪੂਰੇ ਵੱਲ ਨੂੰ ਲੰਘੋ ਬਾਘੇ ਪੁਰਾਣੇ ਤੋਂ, ਤੇ ਤੁਹਾਨੂੰ ਰਸਤੇ 'ਚ ਪੰਜ ਗਰਾਈਆਂ ਦੇ ਵਿੱਚ ਇਹ ਗੋਬਿੰਦ ਵਾਲਿਆਂ ਦਾ ਬਹੁਤ ਵੱਡਾ ਪਲਾਂਟ ਆ ਜਿਹੜਾ ਨਜ਼ਰ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ
ਇੱਕ ਗੱਲ ਮੈਂ ਤੁਹਾਨੂੰ ਆਪਦੇ ਵੱਲੋਂ ਕਹਿ ਦਿੰਦਾ ਵੀ ਜੇ ਤੁਹਾਡੇ ਕੋਲ ਪੁਰਾਣਾ ਇੰਪਲੀਮੈਂਟ ਕੋਈ ਹੈਗਾ, ਉਹ ਵਿੱਚ ਕੱਟ ਲੈਂਦੇ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਉਹ ਤੁਹਾਨੂੰ ਕਿੱਲੇ ਸਵਾ ਕਿੱਲੇ 'ਚ ਇੱਧਰ ਪਿਆ ਇੰਪਲੀਮੈਂਟ ਪਏ ਆ ਤੁਹਾਨੂੰ ਨਜ਼ਰ ਆ ਜਾਣਗੇ ਵੀ ਇਹ ਬੰਦੇ ਘਟਦੇ ਆ।
ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ ਹਾਂਜੀ।
ਤੇ ਸੱਜਣੋ ਨੰਬਰ ਨੋਟ ਕਰ ਲਓ। ਜਿਉਂਦੇ ਰਹੋ।